ਅਕਸਰ ਲੋਕ ਕੀ ਕਰਦੇ ਨੇ ਕਿ ਘਰ ਦੇ ਵਿੱਚ ਕੋਈ ਜਗ੍ਹਾ ਬਣਾ ਲਿਆ ਕਰਦੇ ਨੇ, ਜਿਸ ਤਰ੍ਹਾਂ ਕੋਈ ਥੜਾ ਬਣਾ ਲੈਣਾ ਜਾਂ ਕਿਸੇ ਬਾਬੇ ਨੇ ਆਣ ਕੇ ਕਹਿ ਦੇਣਾ, ਇਸ ਜਗ੍ਹਾ ਤੇ ਬਾਬਾ ਬੈਠਾ ਹੈ, ਇੱਥੇ ਥੜਾ ਬਣਾ ਦਿਓ। ਅਕਸਰ ਇਹ ਪਿੰਡਾਂ ਵਿੱਚ ਦੇਖਿਆ ਜਾਂਦਾ ਹੈ ਕਿ ਲੋਕ ਕਿਸੇ ਦੇ ਪਿੱਛੇ ਲੱਗ ਕੇ ਉਸ ਬਾਬੇ ਦੀ ਜਗ੍ਹਾ ਬਣਾ ਲੈਂਦੇ ਨੇ ਤੇ ਕਹਿਣ ਵਾਲਾ ਕਹਿ ਦਿੰਦਾ ਹੈ ਕਿ ਇਸ ਜਗ੍ਹਾ ਤੇ ਬਾਬਾ ਪ੍ਰਗਟ ਹੋਇਆ। ਇਸ ਬਾਬਤ ਮੈਨੂੰ ਇੱਕ ਸਿੱਖ ਨੇ ਸਵਾਲ ਕੀਤਾ, ਭਾਈ ਸਾਹਿਬ, ਵਾਕਿਆ ਹੀ ਬਾਬੇ ਪ੍ਰਗਟ ਹੋਇਆ ਕਰਦੇ ਹਨ? ਮੈਂ ਕਿਹਾ, 1430 ਅੰਗ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ, ਉੱਥੇ ਕਿਤੇ ਇਹ ਗੱਲ ਨਹੀਂ ਲਿਖੀ। ਜਿਹੜੇ ਬਾਬੇ ਤੁਸੀਂ ਸੱਦਦੇ ਹੋ ਜਾਂ ਬਾਬਿਆਂ ਨੂੰ ਮੰਨਦੇ ਹੋ, ਉਹ ਤੁਹਾਨੂੰ ਭਰਮਾਂ ਵਿੱਚ ਪਾ ਕੇ, ਜਗ੍ਹਾ ਬਣਾ ਕੇ ਔਰ ਤੁਹਾਨੂੰ ਉਹ ਆਹਰੇ ਲਾ ਦਿੰਦੇ, ਕਿਉਂਕਿ ਗੁਰਬਾਣੀ ਇਸ ਚੀਜ਼ ਨੂੰ ਨਹੀਂ ਮੰਨਦੀ। ਗੁਰਬਾਣੀ ਦਾ ਫਰਮਾਨ ਹੈ ਕਿ ਜੇ ਮਨੁੱਖ ਕੋਈ ਬੰਦਗੀ ਕਰਦਾ ਹੈ ਤੇ ਉਹ ਪ੍ਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਜੇ ਕੋਈ ਬੁਰੇ ਕਰਮ ਕਰਦਾ ਹੈ, ਉਹ ਜੂਨਾਂ ਵਿੱਚ ਚਲਾ ਜਾਂਦਾ ਹੈ। ਉਹ ਥੜੇ ਵਿੱਚ ਜਾਂ ਉਸ ਜਗ੍ਹਾ ਤੇ ਕੋਈ ਮਨੁੱਖ ਨਹੀਂ ਬੈਠਾ। ਬੜੇ ਭਰਮ ਪਾ ਦਿਆ ਕਰਦੇ ਹਨ ਔਰ ਤਕਰੀਬਨ ਬੜੇ ਜਗ੍ਹਾ ਐਸੀਆਂ ਬਣਾ ਦਿੰਦੇ ਨੇ ਜਿੱਥੇ ਕੋਈ ਇਤਿਹਾਸ ਵੀ ਨਹੀਂ ਹੁੰਦਾ। ਘਰਾਂ ਦੇ ਵਿੱਚ ਜਗ੍ਹਾ ਬਣਾ ਦਿਆ ਕਰਦੇ ਨੇ ਕਿ ਇੱਥੇ ਬਾਬਾ ਪ੍ਰਗਟ ਹੋਇਆ ਹੈ, ਇੱਥੇ ਬਾਬੇ ਦੀ ਸਥਾਨ ਬਣਾ ਦਿਓ, ਇੱਥੇ ਕਮਰਾ ਬਣਾ ਦਿਓ, ਥੜਾ ਬਣਾ ਦਿਓ। ਫਿਰ ਉਸ ਨਾਲ ਕੀ ਹੁੰਦਾ ਕਿ ਇੱਕ ਪਿੰਡ ਵਿੱਚ 8-8, 10-10, 20-20 ਜਗ੍ਹਾ ਬਣ ਜਾਂਦੀਆਂ ਨੇ। ਭਗਤ ਤਰਲੋਚਨ ਜੀ ਦਾ ਇੱਕ ਸ਼ਬਦ ਹੈ, ਜੇ ਕਦੇ ਸਮਾਂ ਲੱਗੇ ਪੜ੍ਹ ਲੈਣਾ ਚਾਹੀਦਾ ਹੈ। ਉਹ ਕਹਿੰਦਾ ਕਿ ਮਨੁੱਖ ਜਿਹੋ ਜਿਹੀ ਭਾਵਨਾ ਰੱਖਦਾ ਹੈ, ਜਿਹੋ ਜਿਹੇ ਮਨ ਦੇ ਖਿਆਲ ਰੱਖਦਾ ਹੈ, ਉਸੇ ਤਰ੍ਹਾਂ ਉਸ ਦਾ ਜਨਮ ਹੋਇਆ ਕਰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਾਗ ਹੈ ਗੁਜਰੀ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਉਤਰੈ। ਅਰੀ ਭਾਈ ਗੋਬਿੰਦ ਨਾਮ ਮਤ ਵਿਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲ ਵਲ ਅਉਤਰੈ। ਪਹਿਲਾਂ ਉਹਨਾਂ ਕਿਹਾ ਕਿ ਜੇ ਕੋਈ ਲਕਸ਼ਮੀ ਮਾਇਆ ਦੀ ਪੂਜਾ ਕਰਦਾ ਹੈ, ਉਹ ਸੱਪ ਦੀ ਜੂਨ ਵਿੱਚ ਪੈ ਜਾਵੇਗਾ। ਜੇ ਕੋਈ ਇਸਤਰੀ ਦੀ ਪੂਜਾ ਕਰਦਾ, ਇਸਤਰੀ ਨੂੰ ਮੰਨਦਾ ਹੈ ਕਿ ਮਰਦੇ ਦਮ ਤੱਕ ਵੀ ਫਲਾਣੀ ਇਸਤਰੀ ਨਾਲ ਸੰਭੋਗ ਕਰਨਾ, ਤੇ ਭਗਤ ਜੀ ਕਹਿੰਦੇ ਵੇਸਵਾ ਦੀ ਜੂਨ ਵਿੱਚ ਆ ਜਾਵੇਗਾ। ਅੰਤ ਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸੂਕਰ ਜੋਨ ਵਲ ਵਲ ਔਤਰੈ। ਸੂਅਰ ਦੀ ਜੂਨ ਵਿੱਚ ਆ ਜਾਵੇਗਾ ਜਿਹੜਾ ਇਹ ਆਸ ਵਿੱਚ ਮਰ ਜਾਵੇ ਕਿ ਮੇਰੇ ਪੁੱਤਰ ਇੰਨੇ ਹੋਣ, ਧੀਆਂ ਇੰਨੀਆਂ ਹੋਣ, ਪਰਮਾਤਮਾ ਕਦੇ ਔਲਾਦ ਨਾ ਦਵੇ, ਪਰ ਖਿਆਲਾਤ ਉਹਦੇ ਉਸ ਤਰ੍ਹਾਂ ਦੇ ਹੋਣ। ਤੇ ਭਗਤ ਜੀ ਕਹਿੰਦੇ ਉਹ ਸੂਅਰ ਦੀ ਜੂਨ ਪੈ ਜਾਵੇਗਾ, ਕਿਉਂਕਿ ਉਸ ਦੇ ਬੱਚੇ ਬਹੁਤ ਹੋਇਆ ਕਰਦੇ। ਅੱਗੇ ਜਾ ਕੇ ਕਹਿੰਦੇ, ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੇ ਜੇ ਮਰੈ, ਪ੍ਰੇਤ ਜੋਨ ਵਲ ਵਲ ਔਤਰੈ। ਕਿ ਘਰ ਬਣ ਜਾਵੇ, ਸੋਹਣਾ ਬਣ ਜਾਵੇ, ਜੇ ਮਰ ਜਾਵੇ ਫਿਰ ਪ੍ਰੇਤ ਦੀ ਜੂਨ ਵਿੱਚ ਪਿਆ ਰਹੇ। ਭਗਤ ਜੀ ਜਿਹੜੀ ਗੱਲ ਨਿਰਣਾ ਦਿੰਦੇ ਨੇ, ਉਹ ਕਹਿੰਦੇ ਨੇ, ਅੰਤ ਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੇ ਜੇ ਮਰੈ, ਬਦਨ ਤ੍ਰਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੇ ਵਸੈ। ਅੰਤ ਕਾਲ ਨਾਰਾਇਣ ਨੂੰ ਸਿਮਰਦਾ ਮਰ ਜਾਵੇ ਤੇ ਭਗਤ ਜੀ ਕਹਿੰਦੇ ਨੇ ਉਹ ਫਿਰ ਉਸ ਨੂੰ ਮੁਕਤੀ ਮਿਲ ਜਾਵੇਗੀ, ਉਸ ਪਰਮਾਤਮਾ ਉਹਦੇ ਵਿੱਚ ਲੀਨ ਹੋ ਜਾਵੇਗਾ, ਪਰਮਾਤਮਾ ਵਿੱਚ ਉਹ ਲੀਨ ਹੋ ਜਾਵੇਗਾ। ਹੁਣ ਇਸ ਸ਼ਬਦ ਨੂੰ ਆਪਾਂ ਪੜ੍ਹ ਲਈਏ ਤੇ ਸਮਝ ਆ ਜਾਵੇਗੀ ਕਿ ਜੋ ਜੂਨਾਂ ਨੇ ਉਸ ਵਿੱਚ ਮਨੁੱਖ ਜਾਂਦਾ ਹੈ, ਆਉਂਦਾ ਹੈ, ਕਿਤੇ ਬੈਠਦਾ ਨਹੀਂ ਹੈ। ਔਰ ਅਕਸਰ ਲੋਕਾਂ ਨੂੰ ਭਰਮ ਵਿੱਚ ਪਾ ਕੇ ਐਸੇ ਸਾਧ ਜਾਂ ਐਸੇ ਬਾਬੇ, ਮੈਨੂੰ ਇੱਕ ਸੱਜਣ ਨੇ ਕਿਹਾ ਕਿ ਤੁਸੀਂ ਸਥਾਨ ਕਿਉਂ ਬਣਾਇਆ, ਕਮਰਾ ਕਿਉਂ ਬਣਾਇਆ, ਥੜਾ ਬਣਾਇਆ? ਤੇ ਉਹ ਕਹਿੰਦਾ ਇੱਥੇ ਸਾਡੇ ਬਾਬੇ ਆਏ ਸਨ, ਉਹ ਕਹਿੰਦੇ ਸਨ ਕਿ ਇਸ ਜਗ੍ਹਾ ਤੇ ਬਾਬੇ ਦੀ ਜਗ੍ਹਾ ਹੈ। ਮੈਂ ਕਿਹਾ ਉਸ ਕੋਲ ਕਿਹੜਾ ਥਰਮਾਮੀਟਰ ਸੀ ਜਿਸ ਨਾਲ ਉਹਨੂੰ ਪਤਾ ਲੱਗਾ ਕਿ ਇੱਥੇ ਬਾਬੇ ਦੀ ਜਗ੍ਹਾ? ਉਹ ਚੰਗਾ ਭਲਾ ਘਰ ਬਣਿਆ ਸੀ, ਉਹ ਢਵਾ ਦਿੱਤਾ ਤੇ ਉੱਥੇ ਇੱਕ ਕਮਰਾ ਬਣਾ ਦਿੱਤਾ, ਇੱਕ ਥੜਾ ਬਣਾ ਦਿੱਤਾ। ਕਹਿਣ ਦਾ ਭਾਵ ਕਿ ਇਸ ਤਰ੍ਹਾਂ ਦੇ ਪਖੰਡ ਪੰਜਾਬ ਦੀ ਧਰਤੀ ਤੇ ਨਿਰੰਤਰ ਜਾਰੀ ਨੇ। ਔਰ ਜਿੰਨਾ ਚਿਰ ਗੁਰਬਾਣੀ ਨੂੰ ਸਮਝਦੇ ਨਹੀਂ, ਭੋਲੇ ਭਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਐਸੇ ਲੁੱਟਣ ਵਾਲੇ ਬਹੁਤ ਨੇ। ਤੇ ਇਹ ਸਮਝਾਇਆ ਸਮਝਦੇ ਵੀ ਨਹੀਂ, ਇਹ ਸਮਝਾਇਆ ਸਮਝਦੇ ਨਹੀਂ। ਭਾਈ, ਇਹੋ ਜਿਹਾ ਬਾਬੇ ਕੋਲ ਕੋਈ ਤੰਤਰ ਨਹੀਂ ਹੈ ਜਿਹੜਾ ਤੁਹਾਡੇ ਘਰ 'ਚ, ਤੁਹਾਡੇ ਮੁਹੱਲੇ ਵਿੱਚ ਆ ਕੇ ਕਹੇਗਾ ਇੱਥੇ ਜਗ੍ਹਾ ਬਣ ਜਾਵੇਗੀ। ਪਰ ਇਸ ਤਰ੍ਹਾਂ ਦੇ ਭਰਮਾਂ ਵਿੱਚ ਪਾ ਕੇ ਦੁਨੀਆ ਨੂੰ ਲੁੱਟ ਰਹੇ ਨੇ। ਇਹ ਸਾਰਾ ਗਿਆਨ ਤੋਂ ਵਾਂਝੇ ਹੋਣ ਦਾ ਕਾਰਨ, ਜਿਸ ਵਕਤ ਮਨੁੱਖ ਕੋਲ ਵਿਵੇਕ ਬੁੱਧ ਮਿਲ ਜਾਵੇਗੀ, ਜਿਸ ਦਿਨ ਸਮਝ ਮਿਲ ਜਾਵੇਗੀ, ਜਿਸ ਦਿਨ ਸੱਚ ਦਾ ਗਿਆਨ ਮਿਲ ਜਾਵੇਗਾ, ਉਸ ਦਿਨ ਇਹ ਭਰਮਾਂ ਵਿੱਚੋਂ ਨਿਕਲ ਜਾਵੇਗਾ, ਨਹੀਂ ਤਾਂ ਭਰਮਾਂ ਵਿੱਚ ਉਲਝਿਆ ਹੈ। ਤੇ ਜਿਹੜੇ ਇਹਨਾਂ ਨੂੰ ਉਲਝਾਉਣ ਵਾਲੇ ਨੇ, ਉਹ ਬੜੇ ਸਿਆਣੇ ਨੇ। ਉਹਨਾਂ ਨੂੰ ਪਤਾ ਇਹਨਾਂ ਤੋਂ ਕਿਸ ਤਰ੍ਹਾਂ ਧਨ ਲੈਣਾ, ਕਿਸ ਤਰ੍ਹਾਂ ਧਨ ਇਕੱਠਾ ਕਰਨਾ ਹੈ, ਉਸੇ ਤਰ੍ਹਾਂ ਹੀ ਕਰਦੇ ਨੇ।
ਇਸੇ ਕਰਕੇ ਭਗਤ ਜੀ ਦੀ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ ਕਿ ਪਰਮਾਤਮਾ ਨੂੰ ਸਿਮਰਨਾ ਪਰਮਾਤਮਾ ਹੀ ਮਿਲਦਾ ਹੈ। ਜੇ ਆਪਣੀ ਬਿਰਤੀ ਭੂਤਾਂ ਪ੍ਰੇਤਾਂ ਦੀ ਤੇ ਭੂਤ ਪ੍ਰਾਤ ਹੀ ਮਿਲਦੇ ਨੇ।